ਹਲਕਾ ਅਮਲੋਹ ਦੀ ਨਗਰ ਕੌਂਸਲ ਚੋਣਾਂ ਵਿੱਚ ਐਡਵੋਕੇਟ ਹਸਨ ਸਿੰਘ ਅਤੇ ਐਮਐਲਏ ਦੇ ਭਰਾ ਉੱਪਰ ਕੁੱਟਮਾਰ ਕੀਤੀ ਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਚੰਗੇ ਤਰੀਕੇ ਨਾਲ ਨਹੀਂ ਕੀਤੀ ਗਈ, ਸਗੋਂ ਵਕੀਲ ਅਤੇ ਉਸ ਦੇ ਪਰਿਵਾਰ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਰੋਸ ਵਜੋਂ ਵਕੀਲਾਂ ਵੱਲੋਂ ਹੜਤਾਲ ਕੀਤੀ ਗਈ। ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਵਕੀਲ ਭਾਈਚਾਰੇ ਵੱਲੋਂ ਐਡਵੋਕੇਟ ਹਸਨ ਸਿੰਘ ਦੀ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਪੰਜ ਵਾਰ ਹੜਤਾਲ ਕੀਤੀ ਗਈ, ਪਰੰਤੂ ਪੁਲਿਸ ਵੱਲੋਂ ਚੰਗੇ ਤਰੀਕੇ ਨਾਲ ਕੋਈ ਵੀ ਕਾਰਵਾਈ ਵਿਧਾਇਕ ਦੇ ਭਰਾ ਉੱਪਰ ਨਹੀਂ ਕੀਤੀ ਗਈ, ਜਿਸ ਕਾਰਨ ਵਕੀਲ ਭਾਈਚਾਰੇ ਦੇ ਵਿੱਚ ਰੋਸ ਹੈ। ਉਹਨਾਂ ਕਿਹਾ ਕਿ 21 ਨੂੰ ਝਗੜਾ ਹੁੰਦਾ ਹੈ ਤੇ 22 ਜਨਵਰੀ ਨੂੰ ਪੁਲਿਸ ਵੱਲੋਂ ਹਸਨ ਸਿੰਘ ਤੇ ਉਸ ਦੇ ਪਰਿਵਾਰ ਤੇ ਸਨੈਚਿੰਗ ਅਤੇ ਮਾਰਕੁੱਟ ਦਾ ਪਰਚਾ ਦਰਜ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ 15 ਫਰਵਰੀ ਤੱਕ ਵਕੀਲ ਭਾਈਚਾਰੇ ਵੱਲੋਂ ਮੁਕੰਮਲ ਹੜਤਾਲ ਜਾਰੀ ਰਹੇਗੀ।
ਸੰਬੰਧੀ ਸਟ੍ਰਾਈਕ ਕੀਤੀ?
21 ਦਸੰਬਰ ਨੂੰ ਅਮਲੋਹ ਚ ਮਿਊਨਿਸਪਲ ਕਮੇਟੀ ਇਲੈਕਸ਼ਨ ਦੇ ਦੌਰਾਨ ਇੱਕ ਐਡਵੋਕੇਟ ਹਸਨ ਸਿੰਘ ਦੇ ਉੱਤੇ ਐਮਐਲਏ ਸਾਹਿਬ ਹੈਗੇ, ਉਹਨਾਂ ਦੇ ਭਰਾ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ ਪੰਜ ਵਾਰ ਪੰਜਾਬ ਲੈਵਲ ਤੇ ਜਿਹੜੀ ਹੈਗੀ ਆ ਸਟ੍ਰਾਈਕ ਰਹੀ, ਨੋ ਵਰਕ ਰਿਹਾ, ਪਰ ਉਸ ਦੇ ਬਾਵਜੂਦ ਪੰਜਾਬ ਦੀ ਪੁਲਿਸ, ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਔਰ ਉਹਨਾਂ ਨੇ ਕੀ ਕੀਤਾ ਕਿ ਇੱਕ ਲੰਗੜੀ ਜਿਹੀ FIR ਬਹੁਤ ਪ੍ਰੈਸ਼ਰ ਪਾਉਣ ਤੋਂ ਬਾਅਦ, ਜਦੋਂ ਬਾਰ ਕੌਂਸਲ ਵੀ ਵਿੱਚ ਆ ਗਈ, ਉਸ ਤੋਂ ਬਾਅਦ ਉਹ ਪਰਚਾ ਦਰਜ ਕੀਤਾ ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਐਮਐਲਏ ਦੇ ਭਰਾ ਦਾ ਨਾਂ ਨਹੀਂ ਪਾਇਆ ਗਿਆ। ਔਰ ਅੱਜ ਹੁਣ ਸਾਨੂੰ ਜਿਹੜਾ ਹੈਗਾ ਇਹ ਪਰਸੋਂ ਪਤਾ ਲੱਗਿਆ ਕਿ 21 ਤਰੀਕ ਦਾ ਵਕੂਆ ਹੈ ਔਰ 22 ਤਰੀਕ ਦੇ ਵਿੱਚ ਹਸਨ ਸਿੰਘ ਔਰ ਹਸਨ ਸਿੰਘ ਦੇ ਭਰਾ ਦੇ ਉੱਤੇ, ਸਾਰੇ ਪਰਿਵਾਰ ਦੇ ਉੱਤੇ ਸਨੈਚਿੰਗ ਦਾ ਔਰ ਮਾਰਕੁੱਟ ਦਾ ਉਲਟਾ ਪਰਚਾ ਦਰਜ ਕਰਕੇ, ਔਰ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਉਹ FIR ਜਿਹੜੀ ਹੈਗੀ ਆ ਅਪਲੋਡ ਨਹੀਂ ਕੀਤੀ ਗਈ, ਹੁਣ ਤੱਕ ਉਹ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਜਿਹੜੀ ਹੈਗੀ ਆ ਦਿੱਤੀ ਨਹੀਂ ਗਈ। ਇਸ ਕਰਕੇ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਿਆ, ਪਹਿਲਾਂ ਵੀ ਆਨਰੇਬਲ ਜਿਹੜੇ ਹੈਗੇ ਆ ਸਾਡੇ ਇੰਸਪੈਕਟਿੰਗ ਜੱਜ, ਉਹਨਾਂ ਤੋਂ ਕੱਲ੍ਹ ਦਾ ਟਾਈਮ ਵੀ ਲਿਆ ਵਾ ਹੈਗਾ। ਉਸ ਤੋਂ ਬਾਅਦ ਅੱਜ ਜਿਹੜਾ ਵਰਕ ਸਸਪੈਂਡ ਕੀਤਾ ਗਿਆ, ਇਹ 15 ਤੱਕ ਜਿਹੜਾ ਹਾਲੇ ਦਿੱਤਾ ਗਿਆ। 15 ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਿਆ ਜਾਊਗਾ, ਪੰਜਾਬ ਲੈਵਲ ਤੇ ਕਰਿਆ ਜਾਊਗਾ। ਜਿਹੜੀ ਕਾਰਵਾਈ ਉਸ ਤੋਂ ਬਾਅਦ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਵਕੀਲ ਸਾਹਿਬਾਨ ਨੇ ਸੋਚ ਲਿਆ ਸੀ ਕਿ ਅੱਜ ਹਾਈ ਕੋਰਟ ਵੱਲ ਨੂੰ ਜਿਹੜਾ ਹੈਗਾ ਉਹਦਾ ਰੁਖ ਅਖਤਿਆਰ ਕਰਿਆ ਜਾਵੇ, ਪਰ ਉਹ ਹਾਈ ਕੋਰਟ ਦਾ ਰੁਖ ਹੈ ਜਿਹੜਾ, ਮੈਨੂੰ ਲੱਗਦਾ ਕਿ ਇਹ ਜਿਹੜਾ ਸਾਡਾ ਚੱਲ ਰਿਹਾ ਜਿਹੜਾ ਕਾਰਵਾਈ ਹੈਗੀ ਆ, ਇਹ ਹੋਰ ਮਗੂਗੀ ਔਰ ਇਸ ਨੂੰ ਜਿਹੜਾ ਹੈਗਾ ਹੁਣ ਸਲੋ ਨਹੀਂ ਕੀਤਾ ਜਾਊ।
ਇਹ ਸਟ੍ਰਾਈਕ ਹੈ ਜਿਹੜੀ 15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ?
15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ। ਉਸ ਤੋਂ ਬਾਅਦ ਜਿਹੜੀ ਹੈਗੀ ਆ, ਕੱਲ ਨੂੰ ਇੰਸਪੈਕਟਰ ਜੱਜ ਨੂੰ ਮਿਲਣ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ ਹੈ, ਉਹ ਫਿਰ ਅਗਲਾ ਕੀਤਾ ਜਾਊ।
ਇਹ ਅੱਜ ਪੰਜਾਬ ਲੈਵਲ ਦੀ ਹੈ, ਫਿਰ ਜ਼ਿਲ੍ਹੇ ਲੈਵਲ ਦੀ?
ਅੱਜ ਜ਼ਿਲ੍ਹੇ ਲੈਵਲ ਦੀ ਹੈ, ਲੁਧਿਆਣਾ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲੈਵਲ ਦੀ। ਇਸ ਤੋਂ ਬਾਅਦ ਜਿਹੜੀ ਹੈਗੀ ਆ ਪੰਜਾਬ ਲੈਵਲ ਦੀ ਕਾਲ ਦਿੱਤੀ ਜਾਊ।
प्रॉपर्टी बेचने और खरीदने के लिए संपर्क करें फेयर डील प्रॉपर्टीज।